ਕਿਹੜਾ ਵਾ? ਇਹਦੇ ਗਾਣਾ ਬੋਲਣਾ।
ਇਹ ਮੀਟਿੰਗ ਦਾ ਕੀ ਮਕਸਦ, ਕੀ ਮੀਟਿੰਗ ਕਰਦਾ ਜੀ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ 7 ਤਰੀਕ ਨੂੰ ਇੱਥੇ ਆ ਰਹੇ ਆ। ਪਹਿਲੀ ਸਾਡੀ ਰੈਲੀ ਹੈਗੀ ਆ ਅਜਨਾਲੇ 11 ਵਜੇ, 10 ਵਜੇ ਆ ਉਹਦਾ ਟਾਈਮ। ਉਸ ਤੋਂ ਬਾਅਦ 12 ਵਜੇ ਜਿਹੜਾ ਰਾਜਾ ਸਾਂਸੀ ਆ ਹਲਕੇ 'ਚ। ਉਸ ਤੋਂ ਬਾਅਦ 5 ਵਜੇ ਜਿਹੜੀ ਆ ਉਹ ਰੰਧਾਵਾ ਜੀ ਦੇ ਹਲਕੇ ਦੇ ਵਿੱਚ, ਜਿਹਦੇ ਇੰਚਾਰਜ ਆ ਈਸਟ ਦੇ, ਪੂਰਬੀ ਦੇ, ਉੱਥੇ ਆ। ਹੈ ਕਿਹੜੀ ਜਗ੍ਹਾ ਕਿਹੜੀ ਰੱਖੀ ਹੈ?
ਭਾਜੀ, ਫਰੀਡਮ ਜੀਟੀ ਰੋਡ ਤੇ ਅਲਫਾ 1।
ਜੀਟੀ ਰੋਡ ਤੇ ਅਲਫਾ 1 ਦੇ ਸਾਹਮਣੇ ਫਰੀਡਮ ਗ੍ਰੈਂਡ ਦੇ ਵਿੱਚ ਉੱਥੇ ਰੱਖੀ ਹੈ। ਉਸ ਤੋਂ ਬਾਅਦ 7 ਵਜੇ ਜਿਹੜੀ ਆ ਐਮਕੇ ਦੇ ਵਿੱਚ ਵਪਾਰੀਆਂ ਦੇ ਨਾਲ ਉਹਨਾਂ ਨੇ ਰੂਬਰੂ ਹੋਣਾ। ਇਸ ਪ੍ਰੋਗਰਾਮ ਵਾਸਤੇ ਰੰਧਾਵਾ ਜੀ ਨੇ ਇਹ ਵਰਕਰ ਮੀਟਿੰਗ ਬੁਲਾਈ ਸੀ ਉਸ ਦਿਨ ਦੀ ਤਿਆਰੀ ਵਾਸਤੇ, ਰੈਲੀ ਦੀ ਤਿਆਰੀ ਵਾਸਤੇ। ਨਾਲ ਅਸੀਂ ਬੂਥਾਂ ਦੀ ਵੀ ਗੱਲ ਕੀਤੀ ਹੈ ਤੇ ਬੂਥ ਜਿਹੜੇ ਆ ਉਹ ਕੰਪਲੀਟ ਕਰਕੇ, ਬੂਥਾਂ ਦੀਆਂ ਟੀਮਾਂ ਕੰਪਲੀਟ ਕਰਕੇ 5 ਦਿਨਾਂ ਦਾ ਟਾਈਮ ਦਿੱਤਾ ਸਾਰਿਆਂ ਨੂੰ, ਕਾਉਂਸਲਰ ਸਾਹਿਬਾਨਾਂ ਨੂੰ ਤੇ ਜਿਹੜੇ ਵਾਰਡਾਂ ਦੇ ਇੰਚਾਰਜ ਆ, ਵੀ 5 ਦਿਨ ਦੇ ਵਿੱਚ ਉਹ ਬੂਥ ਇੰਚਾਰਜ ਤੇ ਬੂਥਾਂ ਦੀਆਂ ਟੀਮਾਂ ਬਣਾ ਕੇ ਉਹ ਰੰਧਾਵਾ ਜੀ ਨੂੰ ਦੇ ਦੇਣ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੋਸ਼ੀ ਸਾਹਿਬ?
ਹੰਗਾਰਾ ਤੁਹਾਡੇ ਸਾਹਮਣੇ ਹੀ ਹੈ, ਕਿੰਨਾ ਉਤਸ਼ਾਹ ਵਾ। ਇੰਨਾ ਉਤਸ਼ਾਹ ਤੇ ਅੱਗੇ ਕਦੀ ਹੁੰਦਾ ਨਹੀਂ, ਕਿਉਂਕਿ ਹੁਣ ਲੋਕੀ ਜਾਗ ਪਏ ਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੀਆਂ ਹਵਾਵਾਂ ਵੇਚੀਆਂ ਸੀ ਦੋ ਪਾਰਟੀਆਂ ਨੇ, ਉਹ ਸਾਰੀਆਂ ਹਵਾ ਦਾ ਬੁਲਬੁਲਾ ਸੀ ਜਿਹੜਾ ਪਾਣੀ ਦੇ ਉੱਤੇ, ਉਹ ਫੁੱਟ ਗਿਆ, ਹੁਣ ਨਿਕਲਿਆ ਕੁਛ ਨਹੀਂ ਉਹਦੇ ਚੋਂ ਤੇ ਲੋਕ ਠੱਗੇ ਗਏ ਆ। ਹੁਣ ਬਾਦਲ ਸਾਹਿਬ ਦਾ ਕੰਮ, ਸਾਡੀ ਸਭ ਦੀ ਡਿਵੈਲਪਮੈਂਟ, ਸੁਖਬੀਰ ਬਾਦਲ ਜੀ ਦੀ ਡਿਵੈਲਪਮੈਂਟ, ਐਸ ਸੇਵਾਦਾਰ ਦੀ ਡਿਵੈਲਪਮੈਂਟ, ਉਹ ਯਾਦ ਕਰਦੇ ਪਏ ਆ ਤੇ ਲੋਕ ਸਭ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਆ।
ਕੁਝ ਲੋਕੀ ਨਾਰਾਜ਼ ਹੋ ਕੇ ਪਾਰਟੀ ਚੇਂਜ ਕਰ ਗਏ ਜੀ।
ਤੁਹਾਡੇ ਸਾਥੀ ਰਹੇ ਤਲਵੀਰ ਗਿੱਲ।
ਦੇਖੋ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਗੀ, ਉਹਦੀ ਸਿਹਤ ਵਾਸਤੇ ਵੀ ਚੰਗੀ ਗੱਲ ਨਹੀਂ ਗੀ ਕਿ ਇੰਨਾ ਪਾਰਟੀ ਦੇ ਵਿੱਚ ਲੰਬਾ ਸਮਾਂ ਉਹਨੇ ਕੱਟਿਆ, ਇੰਨਾ ਮਾਣ ਸਤਿਕਾਰ ਪਾਰਟੀ ਨੇ ਦਿੱਤਾ, ਇਲੈਕਸ਼ਨ ਵੀ ਲੜਾਈ, ਬਿਨਾਂ ਕਾਰਨ ਪਾਰਟੀ ਜਿਹੜੀ ਚੇਂਜ ਕਰਨੀ ਆ ਕੋਈ ਬਹੁਤੀ ਚੰਗੀ ਗੱਲ ਨਹੀਂ। ਬਾਕੀ ਉਹਦੀ ਮਰਜ਼ੀ ਹੈ। ਅਸੀਂ ਭਰਾਵਾਂ ਵਾਂਗੂ ਉਹਨੂੰ ਰੱਖਿਆ ਸੀ, ਹਰ ਗੱਲ ਜਿਹੜੀ ਆ ਉਹਦੇ ਨਾਲ ਖੜੇ ਰਹੇ, ਮੋਢੇ ਨਾਲ ਮੋਢਾ ਲਾ ਕੇ। ਮੇਰਾ ਬਹੁਤ ਵਧੀਆ ਉਹਨਾਂ ਨੇ ਪ੍ਰੋਗਰਾਮ ਵੀ ਕਰਾਏ, ਪਰ ਇੱਕਦਮ ਉਸ ਬੇੜੀ 'ਚ ਬੈਠੇ ਆ ਜਿਹੜੀ ਡੁੱਬਣ ਵਾਲੀ ਆ, ਹਨਾ। ਚਲੋ, ਸਾਡੀਆਂ ਤੇ ਸ਼ੁਭ ਕਾਮਨਾਵਾਂ, ਪਰ ਇਹ ਆ ਕਿ ਇੰਨੀ ਫਰਸਟ੍ਰੇਸ਼ਨ, ਇੰਨਾ ਕਾਹਲਾਪਨ ਹਰ ਗੱਲ ਦੇ ਉੱਤੇ, ਇਹ ਗਾਂਹ ਜਿਹੜੀ ਨਵੀਂ ਪਾਰਟੀ 'ਚ ਗਿਆ ਉੱਥੇ ਵੀ ਸੂਟ ਨਹੀਂ ਕਰਨਾ ਉਹਨਾਂ ਨੂੰ ਤੇ ਥੋੜ੍ਹਾ ਜਿਹਾ ਸੁਭਾਅ ਚੇਂਜ ਕਰਨ ਦੀ ਜ਼ਰੂਰਤ ਹੈ।
ਫਰਕ ਪਏਗਾ?
ਤੇ ਦੇਖੋ, ਇਹ ਜਿਸ ਤਰ੍ਹਾਂ ਸਾਡੀ ਭੈਣ ਜੀ ਜਗਰੂਪ ਕੌਰ ਨੇ ਕਿਹਾ ਨਾ, ਸਮੁੰਦਰ 'ਚੋਂ ਚਾਰ ਬੂੰਦਾਂ ਨਿਕਲ ਜਾਣ, ਕੋਈ ਫਰਕ ਨਹੀਂ ਪੈਂਦਾ। ਪਾਰਟੀਆਂ ਸਮੁੰਦਰ ਹੁੰਦੀਆਂ, ਕੋਈ ਆ ਗਿਆ, ਕੋਈ ਚਲੇ ਗਿਆ, ਇਹ ਉਹਦੀ ਮਰਜ਼ੀ ਆ।
ਵਿਜ਼ਨ ਤੇ ਜਿਹੜਾ ਮੈਂ ਕਈ ਵਾਰੀ ਦੱਸਤਾ ਵਾ ਵੀ ਅਸੀਂ ਸਾਡਾ ਵਿਜ਼ਨ ਜਿਹੜਾ ਰੈਗੂਲਰ ਸੀ, ਜਦੋਂ ਕੰਮ ਕਰਦੇ ਪਏ 17 ਚ ਲੋਕਾਂ ਨੇ ਹਰਾ ਦਿੱਤਾ। ਅਸੀਂ ਕੋਈ ਹਰਾਉਣ ਵਾਲਾ ਕੰਮ ਨਹੀਂ ਸੀ ਕੀਤਾ ਤੇ ਸਾਨੂੰ ਲੋਕੀ ਹਰਾਉਂਦੇ। ਇੰਨੀ ਡਿਵੈਲਪਮੈਂਟ ਕਰਕੇ, ਇੰਨਾ ਪੰਜਾਬ ਦਾ ਵਿਕਾਸ, ਇੰਨੇ ਹਾਈਵੇਜ਼ ਬਣਾ ਕੇ, ਅੰਮ੍ਰਿਤਸਰ ਗੁਰੂ ਦੀ ਨਗਰੀ 'ਚ ਹੈਰੀਟੇਜ ਸਟਰੀਟ, ਸਾਡਾ ਪਿੰਡ, ਵਾਰ ਮੈਮੋਰੀਅਲ, ਗੋਬਿੰਦਗੜ੍ਹ ਫੋਰਟ ਤੇ ਆਪਣਾ ਸਰ ਸੜਕ ਜਿਹੜੀ ਆ ਗੋਲਡਨ ਗੇਟ ਤੋਂ ਲੱਗ ਕੇ ਦੁਬਈ ਵਰਗੀਆਂ ਸੜਕਾਂ ਅਸੀਂ ਬਣਾਤੀਆਂ, ਸਾਫ਼ ਸੁਥਰਾ, ਮਕੈਨੀਕਲ ਸਵੀਪਿੰਗ ਸਾਫ਼ ਕਰਤਾ, ਕੂੜੇ ਦਾ ਸ਼ਹਿਰ ਸੀ। ਗੁਰੂ ਨਗਰੀ ਜਿਹੜੇ ਲੋਕ ਆਉਂਦੇ ਗਾਲਾਂ ਕੱਢਦੇ ਹੁੰਦੇ ਸੀ, ਇਹਨੇ ਹੁਣ ਸਾਫ਼ ਸੁਥਰਾ ਵਧੀਆ ਜਗਮਗ ਜਗਮਗ ਕਰਦਾ ਸ਼ਹਿਰ ਬਣਾਇਆ। ਸਾਨੂੰ ਆਸ ਨਹੀਂ ਕਿ ਇਸ ਤੋਂ ਬਾਅਦ ਲੋਕੀ ਹਰਾਉਣਗੇ ਸਾਨੂੰ, ਕਿਉਂਕਿ ਅਗਲਾ ਏਜੰਡਾ 2017 ਤੋਂ ਅਗਲੀ ਸਰਕਾਰ ਦਾ ਸਾਡਾ ਏਜੰਡਾ ਸੀ ਇੱਥੇ ਤਿੰਨ ਚਾਰ ਤਰ੍ਹਾਂ ਦਾ ਟੂਰਿਜ਼ਮ ਹੋਰ ਲੈ ਕੇ ਆਉਣਾ, ਕਿਉਂਕਿ ਸਰਕਾਰੀ ਨੌਕਰੀਆਂ ਜਿਹੜੀਆਂ ਨਾ ਉਹ ਅੱਜ ਵੀ ਝੂਠ ਆ, ਕੱਲ੍ਹ ਵੀ ਝੂਠ ਸੀ, ਤੇ ਜੇ ਗਾਂਹ ਕੋਈ ਕਹੂ ਨਾ ਵੀ ਹਰ ਘਰ ਸਰਕਾਰੀ ਨੌਕਰੀ ਦੇ, ਉਹ ਝੂਠ ਹੀ ਰਹਿਣਾ। ਸਰਕਾਰ ਦੀਆਂ ਵੈਕੰਸੀਆਂ ਹੁੰਦੀਆਂ ਜਿੰਨੀਆਂ ਹੁੰਦੀਆਂ, ਉਹ ਤੋਂ ਵੱਧ ਨੌਕਰੀਆਂ ਕੋਈ ਨਹੀਂ ਦੇ ਸਕਦਾ। ਝੂਠ ਬੋਲ ਸਕਦਾ, ਜਿਸ ਤਰ੍ਹਾਂ ਬੋਰਡ ਲਾ ਲਾ ਝੂਠ ਬੋਲਦੇ ਪਏ ਆ। ਹਕੀਕਤ 'ਚ ਇਹ ਨਹੀਂ ਗਾ, ਕਦੀ 40,000 ਲਿਖ ਦਿੰਦੇ, ਕਦੀ 25,000 ਲਿਖ ਦਿੰਦੇ, ਕਦੀ 30,000, ਕਿਤੇ ਨਹੀਂ ਦਿੱਤੀਆਂ। ਇਹ ਕਿਸੇ ਨੂੰ RTI ਵੀ ਨਹੀਂ ਦਿੰਦੇ ਵੀ ਕਿਹੜੇ ਡਿਪਾਰਟਮੈਂਟ 'ਚ ਕਿੰਨੀਆਂ ਨੌਕਰੀਆਂ ਦਿੱਤੀਆਂ, ਕਿਹੜੇ ਕਿਹੜੇ ਬੰਦੇ ਨੂੰ ਦਿੱਤੀਆਂ, ਵੀ ਕੋਈ ਕਨਫਰਮ ਕਰ ਲੂਗਾ, ਝੂਠ ਚੱਲਣੋਂ ਬੰਦ ਹੋ ਜੂਗਾ। ਇਸ ਕਰਕੇ ਇਹ ਝੂਠ ਸੀ, ਝੂਠ ਹੈ, ਝੂਠ ਰਹੂਗਾ। ਹਾਂ, ਰੁਜ਼ਗਾਰ ਦਿੱਤਾ ਜਾ ਸਕਦਾ, ਕਾਰੋਬਾਰ ਦਿੱਤਾ ਜਾ ਸਕਦਾ ਵਾ, ਆਹਰ ਦਿੱਤਾ ਜਾ ਸਕਦਾ ਸਭ ਨੂੰ, ਹਰ ਇੱਕ ਨੂੰ ਰੋਟੀ ਜਿਹੜੀ ਹੈ ਨਾ ਉਹਦਾ ਪ੍ਰਬੰਧ ਸਰਕਾਰਾਂ ਕਰ ਸਕਦੀਆਂ ਵਾ। ਉਹਦੇ 'ਚ ਸਾਡਾ ਏਜੰਡਾ ਸੀ, ਅਸੀਂ ਇਹਨੂੰ IT city ਬਣਾਉਣਾ ਸੀ, ਸਾਰੀ ਕੰਪਨੀਆਂ ਨਾਲ ਗੱਲ ਹੋ ਗਈ। ਇਹਨੂੰ ਕ੍ਰਿਕਟ ਸਟੇਡੀਅਮ ਬਣਾ ਕੇ ਸਪੋਰਟਸ ਟੂਰਿਜ਼ਮ ਲੈ ਕੇ ਆਉਣਾ ਸੀ, IPL ਕਰਾਉਣੇ ਸੀ ਅਸੀਂ ਇੱਥੇ। ਸਾਡੇ ਕੋਲ ਇੰਟਰਨੈਸ਼ਨਲ ਏਅਰਪੋਰਟ ਆ, ਤਿੰਨ ਵੱਡੇ ਹਸਪੀਟਲ ਅਸੀਂ ਲੈ ਕੇ ਆ ਰਹੇ, ਇੱਕ ਸ਼ੁਰੂ ਹੋ ਗਿਆ ਸੀ। ਮੈਡੀਕਲ ਟੂਰਿਜ਼ਮ ਸ਼ੁਰੂ ਕਰਨਾ ਸੀ। ਪੂਰੀ ਦੁਨੀਆ 'ਚ ਪੰਜਾਬੀ ਆ, ਉਹ ਹਰ ਇਲਾਜ ਇੱਥੋਂ ਹੀ ਕਰਾਉਣ ਆਉਂਦੇ ਆ, ਤੇ ਜਿੰਨੇ ਇੱਥੇ ਆਉਣਾ ਸੀ ਲੱਖਾਂ ਰੁਪਏ ਖਰਚ ਕੇ ਜਾਣੇ ਸੀ। ਜੇ ਸਪੋਰਟਸ ਵਾਸਤੇ ਆਉਣਾ ਸੀ, ਜਿੰਨੇ ਕ੍ਰਿਕਟ ਮੈਚ ਵੇਖਣ, ਖੇਡਣ, ਉਹਨਾਂ ਬਾਜ਼ਾਰਾਂ 'ਚ ਫਿਰਨਾ, ਸ਼ਾਪਿੰਗ ਕਰਨੀ, ਖਾਣਾ ਪੀਣਾ, ਹੋਟਲਾਂ 'ਚ ਰਹਿਣਾ, ਲੱਖਾਂ ਰੁਪਏ ਖਰਚ ਕੇ ਜਾਣੇ ਸੀ। IT ਇੱਥੇ ਆਉਂਦੀ, ਪੂਰਾ ਰਾਤ ਸ਼ਹਿਰ ਚੱਲਣਾ ਸੀ। ਸਾਈਬਰ ਹੱਬ ਜਿੱਥੇ ਬਣੀਆਂ ਨਾ, ਗੁੜਗਾਵਾਂ ਚੱਲ ਜਾਓ, ਬੰਗਲੌਰ ਚੱਲ ਜਾਓ, ਚੇਨਈ, ਪੂਨੇ, ਸਾਰੀ ਰਾਤ ਸ਼ਹਿਰ ਚੱਲਦੇ ਆ। ਸਾਡਾ ਕੰਮ ਜਿਹੜਾ ਵਾ ਨਾ ਉਹ 10 ਗੁਣਾ ਹੋਰ ਵਧਣਾ ਸੀ, ਟੂਰਿਸਟ 10 ਗੁਣਾ ਹੋਰ ਵਧਣਾ ਸੀ। ਅਸੀਂ ਇੱਥੇ ਕਨਵੈਨਸ਼ਨ ਸੈਂਟਰ ਬਣਾ ਕੇ ਪਾਈਟੈਕਸ ਦਾ ਜਿਸ ਤਰ੍ਹਾਂ ਮੇਲਾ ਲੱਗਦਾ, ਪੂਰਾ ਸਾਲ ਲੱਗਣੇ ਸੀ ਉਹ ਮੇਲੇ। 12 ਏਕੜ ਜਗ੍ਹਾ ਰੱਖੀ ਸੀ ਅਸੀਂ, ਜਿੱਥੋਂ ਗੁਮਟਾਲਾ ਜੇਲ੍ਹ ਸ਼ਿਫਟ ਕੀਤੀ ਆ। ਬਹੁਤ ਵੱਡਾ ਏਜੰਡਾ ਸੀ, ਇਹਨੂੰ ਗੁੜਗਾਵਾਂ ਬੰਗਲੌਰ ਤੋਂ ਅੱਗੇ ਲੈ ਕੇ ਜਾਣਾ ਸੀ, ਦੁਬਈ ਵਰਗਾ ਸ਼ਹਿਰ ਬਣਾਉਣਾ ਸੀ, ਉੱਚੀਆਂ ਬਿਲਡਿੰਗਾਂ, ਪੂਰਾ ਰਾਤ ਸ਼ਹਿਰ ਚੱਲੇ, ਹਰ ਇੱਕ ਨੂੰ ਕੰਮ ਮਿਲੇ, ਕਾਰੋਬਾਰ ਮਿਲੇ, ਰੁਜ਼ਗਾਰ ਮਿਲੇ, ਆਹਰ ਮਿਲੇ। ਤੇ ਇਹੀ ਨਸ਼ੇ ਦਾ ਅਸਲੀ ਤੋੜ ਆ ਵੀ ਜਿਹੜੇ ਬੱਚਿਆਂ ਨੂੰ ਕੰਮ ਮਿਲ ਜਾਂਦਾ, ਆਹਰੇ ਲੱਗ ਜਾਂਦੇ, ਕਮਾਈ ਦੀ ਆਦਤ ਪੈਂਦੀ, ਵਿਹਲਾ ਮਨ ਸ਼ੈਤਾਨ ਦਾ ਘਰ, ਕੰਮ ਨਹੀਂ ਆ, ਉਹ ਪੁੱਠੇ ਪਾਸੇ ਜਾਂਦੇ ਆ, ਨਸ਼ੇ ਕਰਦੇ ਆ, ਕ੍ਰਾਈਮ ਕਰਦੇ ਆ। ਅਸਲੀ ਫਾਰਮੂਲਾ ਨਸ਼ੇ ਨੂੰ ਖਤਮ ਕਰਨ ਦਾ ਇਹ ਆ ਵੀ ਅਸੀਂ ਬੱਚਿਆਂ ਨੂੰ ਰੁਜ਼ਗਾਰ, ਆਹਰ, ਕਾਰੋਬਾਰ ਦਈਏ, ਨਾਲ ਸਪੋਰਟਸ ਦਈਏ।
ਵੱਧ ਤੋਂ ਵੱਧ ਸਟੇਡੀਅਮ ਬਣਾਈਏ, ਵੱਧ ਤੋਂ ਵੱਧ ਗਰਾਊਂਡਾਂ ਬਣਾਈਏ, ਜਿਹੜੀਆਂ ਮੈਂ ਆਪਣੇ ਟਾਈਮ 'ਤੇ ਬਣਾਈਆਂ ਵਾ, ਅਸੀਂ ਹੋਰ ਵਿਸਤਾਰ ਕਰਨਾ। ਜੇ ਸਟੇਡੀਅਮ ਬਣਦਾ, ਉਹਦੇ ਨਾਲ ਕਿੰਨੀਆਂ ਹੋਰ ਗਰਾਊਂਡਾਂ ਬਣਨੀਆਂ ਸੀ। ਉੱਥੇ ਤਿਆਰੀ ਵੀ ਕਰਨੀ ਸੀ ਬੱਚਿਆਂ ਨੇ। ਇੱਕ ਤਾਂ ਸਾਡੇ ਕੋਲ ਗਾਂਧੀ ਗਰਾਊਂਡ ਆ, ਹੋਰ ਬਣ ਗਈਆਂ, ਹੋਰ ਬਣ ਜਾਣੀਆਂ ਸੀ। ਜੋ ਸ਼ਹਿਰ ਵੱਡਾ ਹੁੰਦਾ ਵਾ, ਐਕਸਪੈਂਡ ਹੁੰਦਾ ਨਾ, ਫੈਸਿਲਿਟੀਜ਼ ਵੀ ਵੱਧਦੀਆਂ। ਉਹ ਸਾਰਾ ਕੁਛ ਕਰਕੇ ਅਸੀਂ ਇਹ ਜਿਹੜਾ ਵਾ ਨਾ ਨਸ਼ੇ ਦਾ ਵੀ ਬੰਦ ਕਰਨਾ ਸੀ ਕੰਮ ਅਤੇ ਕਾਰੋਬਾਰ ਰੁਜ਼ਗਾਰ ਵੀ ਦੇਣਾ ਸੀ। ਬਹੁਤ ਵੱਡਾ ਏਜੰਡਾ ਸੀ। ਸਾਡਾ ਸੁਪਨਾ ਅਧੂਰਾ ਹਾਲੇ, ਲੋਕਾਂ ਨੇ ਵਿੱਚੋਂ ਹੀ ਸਾਡਾ ਸੁਪਨਾ ਬ੍ਰੇਕ ਕਰਤਾ, ਪਰ ਅਸੀਂ ਇਹਨੂੰ ਪੂਰਾ ਕਰਾਂਗੇ। ਸਾਡਾ ਪੂਰਾ ਏਜੰਡੇ 'ਤੇ ਆ, ਇਹੀ ਸਾਡਾ ਵਿਜ਼ਨ ਆ। ਅਸੀਂ ਜੋ ਵਾਹਗਾ ਬਾਰਡਰ ਖੋਲ੍ਹਾਂਗੇ, ਵਪਾਰ ਖੁੱਲ੍ਹੂਗਾ, ਸਟੈਂਡ ਲਵਾਂਗੇ ਇਹਦੇ 'ਤੇ। ਉਹ ਸਮੁੰਦਰ ਰਾਹੀਂ ਹੋ ਸਕਦਾ ਵਪਾਰ, ਅਤੇ ਇਹ ਆਪਣਾ ਵਾਹਗਾ ਤੇ 30 ਕਿਲੋਮੀਟਰ ਲਾਹੌਰ ਆ। ਇੱਥੇ ਤੇ ਇੱਕ ਗੇਟ ਆ, ਇੱਥੇ ਸਕੈਨਰ ਲਾਉਣਾ, ਸਿਕਿਉਰਿਟੀ ਕਰਨੀ ਹੈ। ਸਮੁੰਦਰ ਦੀ ਕਿੰਨੀ ਸਿਕਿਉਰਿਟੀ ਕਰਨੀ ਪੈਂਦੀ ਆ। ਪਿੱਛੇ 500 ਕਿਲੋ ਹੈਰੋਇਨ ਉੱਥੇ ਫੜੀ ਗਈ, ਅੱਤਵਾਦੀ ਫੜੇ ਜਾਂਦੇ ਆ, ਅਸਾਲਟਾਂ ਫੜੀਆਂ ਜਾਂਦੀਆਂ, ਕਿੰਨਾ ਐਮੂਨੀਸ਼ਨ ਜਿਹੜਾ ਉੱਥੇ ਫੜਿਆ ਜਾਂਦਾ, ਇਲੀਗਲ ਚੀਜ਼ਾਂ ਜਹਾਜ਼ਾਂ 'ਚ ਲੱਦ ਲੱਦ ਕੇ ਆਉਂਦੀਆਂ, ਅਤੇ ਉੱਥੇ ਇੰਨੀ ਸਿਕਿਉਰਿਟੀ ਸਰਕਾਰ ਕਰ ਸਕਦੀ ਹੈ।
7 ਤਰੀਕ ਦੀ ਜੋ ਸੁਖਬੀਰ ਜੀ ਦੀ ਰੈਲੀ ਆ ਸਾਡੇ ਹਲਕੇ ਦੀ, ਉਹਦੇ ਸਬੰਧ 'ਚ ਤੇ ਬੂਥਾਂ ਦੇ ਜੋ ਇੰਚਾਰਜ ਤੇ ਬੂਥ ਇੰਚਾਰਜ ਬਣਾਉਣੇ ਸੀ, ਉਹਨਾਂ ਦੀਆਂ ਕਮੇਟੀਆਂ ਬਣਾਉਣੀਆਂ ਸੀ, ਉਹਦੇ ਸਬੰਧ ਦੇ ਵਿੱਚ ਰੱਖੀ ਗਈ ਸੀ। ਔਰ ਅੱਜ ਹਲਕਾ ਪੂਰਬੀ ਦੇ ਜਿੰਨੇ ਮੋਹਤਬਰ ਬੰਦੇ, ਮੋਹਤਬਰ ਸੀ ਜਾਂ ਵਾਰਡ ਪ੍ਰਧਾਨ ਸੀ ਜਾਂ ਕੌਂਸਲਰ ਸੀ ਜਾਂ ਸਰਕਲ ਪ੍ਰਧਾਨ ਸੀ, ਉਹਨਾਂ ਨੂੰ ਅੱਜ ਸੱਦਿਆ ਗਿਆ ਸੀ ਤੇ ਜੋਸ਼ੀ ਸਾਹਿਬ ਨੇ ਬੜੇ ਵਿਸਥਾਰ ਦੇ ਨਾਲ ਉਹਨਾਂ ਨੂੰ ਬੂਥ ਕਮੇਟੀਆਂ ਬਣਾਉਣ ਦਾ ਤੇ ਬੂਥ ਇੰਚਾਰਜ ਬਣਾਉਣ ਦਾ ਜੋ ਸਲੀਕਾ ਦੱਸਿਆ ਆ ਤੇ ਉਹਨਾਂ ਨੂੰ 5 ਦਿਨ ਦੇ ਅੰਦਰ ਅੰਦਰ ਅਗਲਿਆਂ ਦੇ ਵਿੱਚ ਪਾਰਟੀ ਨੂੰ ਦਫ਼ਤਰ ਜਾਂ ਮੇਰੇ ਕੋਲ ਉਹ ਪਹੁੰਚਾਉਣ ਦਾ ਜਿਹੜਾ ਆ ਇਹਨਾਂ ਨੂੰ ਕਿਹਾ ਗਿਆ ਆ। ਔਰ ਬਹੁਤ ਵਧੀਆ ਹੰਗਾਰਾ ਅੱਜ ਇਹਨਾਂ ਸਾਰਿਆਂ ਨੇ ਦਿੱਤਾ ਵੀ ਜੋਸ਼ੀ ਸਾਹਿਬ ਨੂੰ ਜਿਤਾਉਣ ਦਾ ਪ੍ਰਣ ਲਿਆ।
ਰੰਧਾਵਾ ਜੀ, ਅੱਜ ਲਾਇਓ ਕਿੰਨੇ ਪਰਿਵਾਰ ਸ਼ਾਮਲ ਹੋਏ ਅੱਜ?
ਅੱਜ ਲਗਭਗ 15 ਪਰਿਵਾਰ ਬੀਜੇਪੀ ਚੋਂ ਛੱਡ ਕੇ ਜੋ ਅੱਜ ਸਾਡੇ ਵਿੱਚ ਸ਼ਾਮਲ ਹੋਏ ਵਾਰਡ ਨੰਬਰ 47 ਦੇ ਉੱਤੋਂ, ਉਹਨਾਂ ਨੂੰ ਅੱਜ ਜੋਸ਼ੀ ਸਾਹਿਬ ਨੇ welcome ਕੀਤਾ, ਜੀ ਆਇਆਂ ਕਿਹਾ ਔਰ ਆਪਣੇ ਪਰਿਵਾਰ ਦੇ ਵਿੱਚ ਸ਼ਾਮਲ, ਅਕਾਲੀ ਦਲ ਪਰਿਵਾਰ ਸ਼ਾਮਲ ਕੀਤਾ।
ਠੀਕ।
ਉਸ ਤੋਂ ਪਹਿਲਾਂ ਮੀਟਿੰਗ ਸੁਖਬੀਰ ਬਾਦਲ ਜੀ ਆ ਰਹੇ ਤੇ ਕੀ ਕਹਿਣਾ ਚਾਹੁੰਦੇ ਹੋ ਸਾਰੇ ਸਮੂਹ ਹਲਕੇ ਦੇ ਨਿਵਾਸੀਆਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਹਲਕਾ ਪੂਰਬੀ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਸਾਡੇ ਪਾਰਟੀ ਪ੍ਰਧਾਨ ਨੇ, ਉਹ ਆ ਰਹੇ ਨੇ ਔਰ ਸਾਰਿਆਂ ਨੂੰ ਮੈਂ ਅਪੀਲ ਕਰਦਾ, ਸਾਰੀ ਸੰਗਤ ਨੂੰ ਵੀ ਉਹ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚਣ। ਔਰ ਵੇਖੋ, ਸਾਡੀ ਖੇਤਰੀ ਪਾਰਟੀ ਜਿਹੜੀਆਂ ਅੱਗੇ ਅਸੀਂ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਸਾਰਿਆਂ ਗਲਤੀਆਂ ਨੂੰ ਭੁਲਾ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਅੱਗੇ ਲੈ ਕੇ ਆਈਏ। ਸੁਖਬੀਰ ਜੀ ਦੇ ਹੱਥ ਪੰਜਾਬ ਦੀ ਡੋਰ ਸੰਭਾਲੀਏ। ਜਿਹੜੇ ਪਹਿਲੇ ਲੋਕ ਨੇ, ਉਹਨਾਂ ਨੂੰ ਸਟੇਜ ਚਲਾਉਣੀ ਆਉਂਦੀ, ਸਟੇਟ ਚਲਾਉਣੀ ਉਹਨਾਂ ਨੂੰ ਨਹੀਂ ਆਉਂਦੀ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਉਹ ਦਿਨ ਉੱਥੇ ਹੁੰਮ ਹੁਮਾ ਕੇ ਪਹੁੰਚਣ।
ਜੀ ਰਾਣਾ, ਜਿਹੜੀ ਅੱਜ ਮੀਟਿੰਗ ਕੀਤੀ ਹੈ, ਕੀ ਮਕਸਦ ਕੀ ਔਰ ਕੀ?
ਅੱਜ ਦੀ ਮੀਟਿੰਗ ਤੁਸੀਂ ਸਾਰਾ ਏਜੰਡਾ ਤੇ ਨੋਟ ਕਰ ਹੀ ਲਿਆ ਹੈ। 7 ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹਲਕਾ ਪੂਰਬੀ ਦੇ ਵਿੱਚ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਆ, ਉਹਨੂੰ ਹੋਰ ਹਵਾ ਭਰਨ ਵਾਸਤੇ, ਵਰਕਰਾਂ ਦੇ ਵਿੱਚ ਜੋਸ਼ ਭਰਨ ਵਾਸਤੇ ਉਹ ਆ ਰਹੇ ਆ ਤੇ 7 ਤਰੀਕ ਵਾਸਤੇ ਸਾਡੇ ਵਿੱਚ ਪੂਰਾ ਕਰੰਟ ਆ ਔਰ ਇਹ ਕਰੰਟ ਜਿਹੜਾ ਆ ਵਿਰੋਧੀਆਂ ਨੂੰ ਉਦਣ ਚੰਗੀ ਤਰ੍ਹਾਂ ਲੱਗੂਗਾ ਕਿ ਹਲਕਾ ਪੂਰਬੀ ਦੇ ਜਿਹੜੇ ਅਕਾਲੀ ਦਲ ਆ, ਬੜੀ ਤਕੜੀ ਟੀਮ ਆ ਔਰ ਐਰਕਾ ਵੱਡੀ ਲੀਡ ਦੇ ਨਾਲ ਜਿਤਾ ਕੇ ਜੋਸ਼ੀ ਸਾਹਿਬ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਔਰ ਸਾਨੂੰ ਯਕੀਨ ਹੈ ਕਿ ਅਸੀਂ ਵੱਡੀ ਲੀਡ ਨਾਲ ਜਿੱਤਾਂਗੇ।
ਠੀਕ।